ਘਰੋਂ ਘਰੀ ਆਹੀ ਹਾਲ ਆ, ਜਿਹੜਾ ਘਰ ਨਾ ਫਰੋਲੀਏ ਬਸ ਉਹੀ ਸੁਖੀ ਆ। ਸਭ ਨੂੰ ਕੋਈ ਨਾ ਕੋਈ ਟੈਨਸ਼ਨ ਪਈ ਹੋਈ ਰਹਿੰਦੀ ਆ। ਪਰ ਮੰਮੀ, ਮੈਂ ਫਿਰ ਵੀ ਕਹਿੰਨੀ ਆ, ਤੂੰ ਲੱਖਾਂ ਨਾਲੋਂ ਸੁਖੀ ਆ। ਰੋਟੀ ਟਾਈਮ ਸਿਰ ਮਿਲਦੀ ਆ, ਆ ਕੱਪੜੇ ਲੀੜੇ ਧੋਤੇ ਮਿਲਦੇ ਨੇ, ਤੇ ਤੇਰੀ ਦਵਾਈ ਨੂੰ ਵੀ ਵੀਰਾ ਭਾਬੀ ਕੋਈ ਕਾਲ ਨਹੀਂ ਕਰਦੇ।
ਇਹ ਕੁਛ ਤਾਂ ਨੂੰਹਾਂ ਪੁੱਤਾਂ ਨੇ ਕਰਨਾ ਹੀ ਹੁੰਦਾ, ਇਹ ਉਹਨਾਂ ਦਾ ਫਰਜ਼ ਹੈ। ਅਸੀਂ ਵੀ ਆਪਣੇ ਟਾਈਮ ਤੇ ਕਿਹੜਾ ਘੱਟ ਕੀਤਾ ਆ? ਜੇ ਉਹ ਕੁਛ ਕਰਦੇ ਨੇ ਤੇਰੇ ਭਰਾ ਭਰਜਾਈ, ਤਾਂ ਮੇਰੇ ਤੇ ਕਿਹੜਾ ਕੋਈ ਸ਼ਾਨ ਕਰਦੇ ਆ?
ਉਹ ਬੱਸ ਕਰ ਮਾਤਾ, ਉਹਨਾਂ ਬਜ਼ੁਰਗਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਦੇ ਜਵਾਕ ਪੁੱਛਦੇ ਹੀ ਨਹੀਂ ਕਿ ਕੀ ਦੁੱਖ ਹੁੰਦਾ ਆ। ਆ ਮੇਰੇ ਭਰਾ ਭਰਜਾਈ ਤਾਂ ਚੰਗੇ ਹੀ ਬਹੁਤ ਨੇ, ਹਾਲੇ ਤੇਰੇ ਸਾਹ 'ਚ ਸਾਹ ਲੈਂਦੇ ਨੇ, ਪਰ ਫਿਰ ਵੀ ਤੂੰ ਉਹਨਾਂ ਨੂੰ ਭੰਡਣੋਂ ਨਹੀਂ ਹਟਦੀ।
ਉਹ ਰਹਿਣ ਦੇ ਤੂੰ, ਮੈਨੂੰ ਤਾਂ ਨਾ ਸ਼ੈਲੀ ਨੇ ਇੱਕ ਪਾਸੇ ਖੂੰਜੇ ਲਾ ਕੇ ਬਿਠਾਇਆ ਹੋਇਆ, ਕਿਸੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ। ਆਪ ਉਹ ਸਕੂਟਰ ਹੀ ਦੱਬੀ ਰੱਖਦੀ ਆ, ਕਦੀ ਉਸ ਮਾਰਕੀਟ ਜਾ, ਕਦੀ ਉਸ ਮਾਰਕੀਟ ਜਾ।
ਭਾਬੀ ਨੂੰ ਤਾਂ ਜਾਣਾ ਹੀ ਪੈਂਦਾ, ਘਰ ਤੇ ਬਾਜ਼ਾਰ ਦਾ ਕੰਮ ਜੋ ਸਾਂਭਿਆ ਹੋਇਆ। ਵੀਰਾ ਫੈਕਟਰੀ ਸਾਂਭਦਾ ਤੇ ਭਾਬੀ ਘਰ।
ਹਾਏ ਦੀਦੀ, ਤੁਸੀਂ? ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ, ਤੁਸੀਂ ਦੱਸੋ ਕਿੱਦਾਂ?
ਕੀ ਗੱਲ ਸੀ, ਜੀਜਾ ਜੀ ਨਹੀਂ ਆਏ?
ਤੈਨੂੰ ਪਤਾ ਹੀ ਆ ਉਹਨਾਂ ਕੋਲੇ ਟਾਈਮ ਕਿੱਥੇ ਆ, ਉਹ ਤਾਂ ਬਸ ਕੰਮ ਕੰਮ, ਹਰ ਟਾਈਮ ਕੰਮ 'ਚ ਹੀ ਰੁੱਝੇ ਰਹਿੰਦੇ ਨੇ।
ਦੀਦੀ, ਤੁਹਾਨੂੰ ਉਹਨਾਂ ਦੇ ਕੰਮ ਨਾਲ ਹੀ ਭਾ, ਤਾਂ ਹੀ ਤਾਂ ਤੁਸੀਂ ਐਸ਼ਾਂ ਕਰਦੇ ਹੋ।
ਤੇ ਤੂੰ ਵੀ ਕਿਹੜਾ ਮੇਰੇ ਵੀਰੇ ਦੇ ਸਿਰ ਤੇ ਘੱਟ ਐਸ਼ ਕਰਦੀ ਆ, ਤੇਰੀਆਂ ਸਾਰੀਆਂ ਖੁਸ਼ੀਆਂ ਤੇ ਚਾਵਾਂ ਦਾ ਪੂਰਾ ਧਿਆਨ ਰੱਖਦਾ ਮੇਰਾ ਵੀਰ।
ਰੱਖਣਾ ਹੀ ਆ ਧਿਆਨ ਤਾਂ ਉਹਨੇ, ਇਹਨੇ ਤਵੀਤ ਜਾਂ ਘੋਲ ਕੇ ਉਹਨੂੰ ਪਲਾਤਾ, ਆਪਣੇ ਵੱਸ 'ਚ ਕਰ ਲਿਆ। ਉਹਨੇ ਰੋਕਣਾ ਟੋਕਣਾ ਤਾਂ ਕੀ ਆ ਇਹਨੂੰ, ਸਗੋਂ ਘੁੰਮਣ ਲਈ ਨਵੀਂ ਸਕੂਟਰੀ ਲੈ ਕੇ ਦੇਤੀ।
ਦੀਦੀ, ਉਹ ਤਾਂ ਬਾਜ਼ਾਰ ਦੇ ਕੰਮਾਂ 'ਚ ਬਾਰ-ਬਾਰ ਜਾਣਾ ਪੈਂਦਾ ਸੀ ਤੇ ਆਟੋਆਂ 'ਚ ਟਾਈਮ ਬਹੁਤ ਲੱਗਦਾ ਸੀ, ਤਾਂ ਇਹਨਾਂ ਨੇ ਸਕੂਟਰੀ ਲੈਤੀ। ਹੁਣ ਵੀ ਮੈਂ ਮੰਮੀ ਦੀ ਦਵਾਈ ਲੈਣ ਗਈ ਹੋਈ ਸੀ ਤੇ ਮੰਮੀ ਦੀ ਦਵਾਈ ਕੱਲ ਤੱਕ ਕਰਦੀ ਸੀ, ਮੈਂ ਕਿਹਾ ਵੀ ਚੱਲ ਨਾਗਾ ਨਾ ਪੈ ਜਾਏ, ਮੈਂ ਮਹੀਨੇ ਦੀ ਦਵਾਈ ਲੈ ਆਈ।
ਐਵੇਂ ਮੇਰੀ ਦਵਾਈ ਨੂੰ ਵਿੱਚ ਲਿਆ ਕੇ ਗੱਲ ਨੂੰ ਨਾ ਘੁਮਾ।
ਉਹ ਤੂੰ ਬਸ ਵੀ ਕਰਿਆ ਕਰ ਮੰਮੀ। ਚੱਲ ਜਾ ਭਾਬੀ, ਤੂੰ ਮੇਰੇ ਵਾਸਤੇ ਜਾ ਕੇ ਨਾ ਅਦਰਕ ਵਾਲੀ ਚਾਹ ਬਣਾ ਕੇ ਲੈ ਕੇ ਆ। ਉਹ ਗੱਲ ਸੁਣ, ਆ ਤੇਰਾ ਜੀਨ ਟੌਪ ਪਾਇਆ ਕਿੰਨਾ ਸੋਹਣਾ ਲੱਗਦਾ, ਐਵੇਂ ਕਿਤੇ ਨਜ਼ਰ ਨਾ ਲਵਾ ਲਈ ਭਾਬੋ।
ਇਹਨੂੰ ਕੀ ਨਜ਼ਰ ਲੱਗਣੀ ਆ, ਇਹਨੇ ਤਾਂ ਪੈਸਿਆਂ ਨੂੰ ਗ੍ਰਹਿਣ ਲਾਇਆ ਹੋਇਆ। ਮੇਰਾ ਵੀਰ ਕਮਾਉਣ ਨੂੰ, ਇਹ ਉਡਾਉਣ ਨੂੰ।
ਉਹ ਮੰਮੀ ਤੂੰ ਵੀ ਨਾ ਬਸ, ਤੂੰ ਜਾ ਭਾਬੀ ਚਾਹ ਬਣਾ ਕੇ ਲੈ ਕੇ ਆ, ਮੰਮੀ ਤਾਂ ਐਵੇਂ ਹੀ ਬੋਲਦੀ ਰਹਿੰਦੀ ਆ। ਨਾ ਹੁਣ ਦੱਸ ਮੰਮੀ, ਆ ਤੂੰ ਕਿਉਂ ਬਿਨਾਂ ਮਤਲਬ ਭਾਬੀ ਦੇ ਮਗਰ ਪਈ ਰਹਿੰਦੀ ਆ? ਉਹ ਚੰਗੀ ਆ, ਉਹਨੂੰ ਚੰਗੀ ਰਹਿਣ ਦੇ।
ਸੁਆਹ ਚੰਗੀ ਆ, ਇਹਦੀ ਡਰੈਸ ਵੇਖੀ ਆ? ਇਹ ਨੰਗਾਂ ਦੀ ਧੀ ਆ, ਸਾਡੇ ਘਰ ਆ ਕੇ ਇਹਨੂੰ ਖੰਭ ਲੱਗ ਗਏ।
ਬਸ ਕਰ ਮੰਮੀ, ਬਹੁਤ ਹੋ ਗਿਆ। ਜੇ ਇਹ ਨੰਗਾਂ ਦੀ ਧੀ ਆ ਤਾਂ ਆਪਾਂ ਕਿਹੜਾ ਵੱਡੇ ਬੜੇ ਆੜ ਆ? ਨਾਲੇ ਜੇ ਵੀਰਾ ਨੂੰ ਪੈਂਟਾਂ ਪਵਾਉਂਦਾ, ਇਦਾਂ ਦੀਆਂ ਡਰੈਸਾਂ ਪਵਾਉਂਦਾ ਤਾਂ ਹੀ ਉਹ ਪਾਉਂਦੀ ਆ। ਹੁਣ ਜ਼ਮਾਨਾ ਹੀ ਇਦਾਂ ਦਾ, ਹੁਣ ਤਾਂ ਇਹ ਡਰੈਸਾਂ ਪਾਉਣੀਆਂ ਹੀ ਪੈਂਦੀਆਂ।
ਤੂੰ ਇੱਕ ਤਰਫਾ ਨਾ ਚੱਲ ਕੁੜੀਏ, ਆ ਸਕੂਟਰੀ।
ਕੀ ਆ ਸਕੂਟਰੀ? ਆ ਸਕੂਟਰੀ ਤੇ ਜਾ ਕੇ ਉਹ ਤੇਰੀ ਹੀ ਦਵਾਈ ਲੈ ਕੇ ਆਈ ਆ। ਤੂੰ ਉਹਨੂੰ ਸ਼ਾਬਾਸ਼ ਤਾਂ ਕੀ ਦੇਣੀ ਆ, ਉਲਟਾ ਉਹਦੇ ਹੀ ਮਗਰ ਪੈ ਗਈ। ਕੀ ਆਹ ਨੰਗਾਂ ਦੀ ਧੀ ਨੰਗਾਂ ਦੀ ਧੀ ਕਹਿ ਕੇ ਤੂੰ ਉਹਦਾ ਮਨ ਸਾੜਨ ਲੱਗੀ ਹੋਈ ਆ?
ਨਾ ਜਦੋਂ ਉਹਨੂੰ ਦੇਖਣ ਗਈ ਸੀ ਉਦੋਂ ਵੀ ਇਹ ਸਾਰਾ ਕੁਝ ਦੇਖਦੀ, ਉਦੋਂ ਤਾਂ ਬੜਾ ਕਹਿੰਦੀ ਸੀ ਭੈਣ ਜੀ ਮੈਨੂੰ ਤਾਂ ਬਸ ਕੁੜੀ ਹੋਈ ਚਾਹੀਦੀ ਆ ਘਰ ਸਾਂਭਣ ਵਾਲੀ, ਤੇ ਜੇ ਹੁਣ ਆ ਕੇ ਉਹਨੇ ਘਰ ਸਾਂਭਿਆ ਹੋਇਆ ਤੇ ਹੁਣ ਤੈਨੂੰ ਉਹ ਨੰਗਾਂ ਦੀ ਧੀ ਦਿਸਦੀ ਆ। ਖਬਰਦਾਰ ਜੇ ਮੁੜ ਕੇ ਮੇਰੀ ਭਾਬੀ ਨੂੰ ਇਦਾਂ ਕਿਹਾ ਤਾਂ।
ਪਰ ਕੁੜੀਏ, ਜੇ ਮੈਂ ਕਹਿੰਨੀ ਆ, ਮੈਂ ਸ਼ੈਲੀ ਨੂੰ ਕਹਿੰਨੀ ਆ, ਤੈਨੂੰ ਕਾਹਤੇ ਇੰਨਾ ਦੁੱਖ ਲੱਗਦਾ?
ਜਦੋਂ ਤੂੰ ਭਾਬੀ ਨੂੰ ਤਾਨੇ ਮਿਹਣੇ ਮਾਰਦੀ ਆ ਨਾ, ਤਾਂ ਮੈਨੂੰ ਵੀ ਆਪਦੀ ਸੱਸ ਚੇਤੇ ਆ ਜਾਂਦੀ ਆ। ਉਹ ਵੀ ਮੈਨੂੰ ਗੱਲ-ਗੱਲ ਤੇ ਇਦਾਂ ਹੀ ਕਹਿੰਦੀ ਆ ਵੀ ਆ ਨੰਗਾਂ ਦੀ ਧੀ ਨੂੰ ਸਾਡੇ ਘਰ ਆ ਕੇ ਖੰਭ ਲੱਗ ਗਏ। ਮੇਰੀਆਂ ਗੱਲਾਂ ਵਿੱਚ ਦਰਦ ਭਾਵੇਂ ਭਾਬੀ ਦਾ, ਪਰ ਹਾਂ ਕਿ ਮੇਰੇ ਆਪਦੇ ਹੀ ਆ। ਜਿਹੜੀਆਂ ਗੱਲਾਂ ਦਾ ਜਵਾਬ ਮੈਂ ਆਪਦੀ ਸੱਸ ਨੂੰ ਨਹੀਂ ਨਾ ਦੇ ਸਕਦੀ, ਉਹੀ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਆ। ਹੁਣ ਤੂੰ ਹੀ ਦੱਸ ਮੰਮੀ, ਮੇਰੀ ਸੱਸ ਤੇ ਭਾਬੀ ਦੀ ਸੱਸ 'ਚ ਕੀ ਫਰਕ ਰਹਿ ਗਿਆ? ਮਾਵਾਂ ਇਹ ਤਾਂ ਚਾਹੁੰਦੀਆਂ ਵੀ ਸਹੁਰੇ ਘਰ ਮੇਰੀ ਧੀ ਨੂੰ ਤੱਤੀ ਵਾਹ ਨਾ ਲੱਗੇ, ਪਰ ਜਦੋਂ ਕਿਤੇ ਉਹ ਆਪ ਸੱਸਾਂ ਬਣਦੀਆਂ ਤਾਂ ਆਪਦੀਆਂ ਨੋਹਾਂ ਨੂੰ ਦਵਲਣ ਲੱਗੇ ਉਹ ਮਿੰਟ ਨਹੀਂ ਲਾਉਂਦੀਆਂ। ਮੰਮੀ, ਜਦੋਂ ਹੁਣ ਭਾਬੀ ਆਪਣੇ ਘਰੇ ਨੂੰਹ ਬਣ ਕੇ ਆ ਗਈ ਤਾਂ ਉਹਦਾ ਧਿਆਨ ਰੱਖਣਾ ਹੁਣ ਆਪਣਾ ਫਰਜ਼ ਆ। ਜੇ ਤੂੰ ਚਾਹੁੰਦੀ ਆ ਵੀ ਤੇਰੀ ਧੀ ਉਸ ਘਰ ਦੇ ਵਿੱਚ ਖੁਸ਼ ਰਵੇ, ਤਾਂ ਪਹਿਲਾਂ ਤੂੰ ਇਸ ਘਰ ਵਿੱਚ ਭਾਬੀ ਨੂੰ ਤਾਂ ਖੁਸ਼ ਰੱਖ।
ਦੇਖਿਆ ਨਾ, ਆਪਣੇ ਘਰਾਂ ਦੇ ਵਿੱਚ ਬਹੁਤੇ ਜ਼ਿਆਦਾ ਕਲੇਸ਼ ਝਗੜਿਆਂ ਦਾ ਕਾਰਨ ਤਾਂ ਇਹੀ ਹੈ ਨਾ ਕਿ ਆਪਾਂ ਆਪਣੀ ਧੀ ਦੇ ਦਰਦ ਨੂੰ ਤਾਂ ਦਰਦ ਸਮਝਦੇ ਹਾਂ, ਪਰ ਨੂੰਹ ਨੂੰ ਦਰਦ ਦੇਣ ਲੱਗੇ ਭੋਰਾ ਘੋਲ ਹੀ ਨਹੀਂ ਕਰਦੇ ਹੈਗੇ। ਇਹ ਫਰਕ ਮਿਟਾਉਣ ਦੀ ਬੜੀ ਲੋੜ ਹੈ ਜੇ ਆਪਾਂ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹਾਂ। ਜੇ ਤੁਸੀਂ ਵੀ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਫਿਰ ਤੁਸੀਂ ਆਪਣੀ ਵੀ ਰਾਏ ਸਾਨੂੰ ਕਮੈਂਟਸ ਦੇ ਵਿੱਚ ਦੇਣਾ ਨਾ ਭੁੱਲਿਓ।